ਕਾਂਗਰਸ ਆਪ ਗੱਠਜੋੜ ਤੇ ਪ੍ਰਤਾਪ ਸਿੰਘ ਬਾਜਵਾ ਦਾ ਵੱਡਾ ਬਿਆਨ, ਕਿਹਾ ਮੈਂ ਹਮੇਸ਼ਾ ਆਮ ਆਦਮੀ ਪਾਰਟੀ ਦੇ ਖਿਲਾਫ, ਹਰਿਆਣਾ ਦੇ ਵਿੱਚ ਆਪ ਦੇ ਹੱਕ ਦੇ ਵਿੱਚ ਨਹੀਂ ਕਰਾਂਗਾ ਚੋਣ ਪ੍ਰਚਾਰ। ਦਿੱਲੀ 'ਚ ਆਪ ਕਾਂਗਰਸ ਗੱਠਜੋੜ ਤੇ ਬੀਜੇਪੀ ਦਾ ਪੋਸਟਰ ਅਟੈਕ। ਮਨਜਿੰਦਰ ਸਿੰਘ ਸਿਰਸਾ ਨੇ ਟਾਈਟਲਰ ਸੱਜਣ ਕੁਮਾਰ ਤੇ ਕਮਲਨਾਥ ਦੇ ਨਾਲ ਲਗਾਈ ਕੇਜਰੀਵਾਲ ਦੀ ਤਸਵੀਰ, ਕਿਹਾ ਆਪ ਨੇ ਸਿੱਖਾਂ ਦੇ ਕਾਤਲਾਂ ਦੇ ਨਾਲ ਮਿਲਾਇਆ ਹੱਥ। ਸੀਐਮ ਭਗਵੰਤ ਮਾਨ ਦਾ ਐਮਪੀ ਸਨੀ ਦਿਓਲ ਤੇ ਨਿਸ਼ਾਨਾ, ਬੋਲੇ ਸਿਆਸਤ ਕੋਈ 9 ਤੋਂ 5 ਵਜੇ ਵਾਲੀ ਡਿਊਟੀ ਨਹੀਂ, ਇੱਥੇ 24 ਘੰਟੇ ਰਹਿਣਾ ਪੈਂਦਾ ਹੈ ਹਾਜ਼ਰ। ਬਾਰਡਰ ਪਾਰ ਤਾਂ ਕਈ ਨਲਕੇ ਪੁੱਟੇ ਪਰ ਇੱਥੇ ਇੱਕ ਵੀ ਨਹੀਂ ਲਾਇਆ। ਪੁਲਿਸ ਦੇ ਐਕਸ਼ਨ ਦੇ ਵਿੱਚ ਜ਼ਖਮੀ ਹੋਏ ਪ੍ਰਿਤਪਾਲ ਸਿੰਘ ਦਾ ਮਾਮਲਾ ਭਖਿਆ। ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਬੋਲੇ, ਹਰਿਆਣਾ ਪੁਲਿਸ ਨੇ ਨਿਹੱਥੇ ਨੌਜਵਾਨ ਤੇ ਕੀਤਾ ਤਸ਼ੱਦਦ, ਮੁੱਖ ਮੰਤਰੀ ਮਨੋਹਰ ਲਾਲ ਦੋਸ਼ੀਆਂ ਤੇ ਕਰਨ ਕਾਰਵਾਈ। ਦਿੱਲੀ 'ਚ ਖੁੱਲ੍ਹਣ ਲੱਗੇ ਸਿੰਘੂ ਅਤੇ ਟਿੱਕਰੀ ਬਾਰਡਰ, ਤੋੜੀਆਂ ਜਾ ਰਹੀਆਂ ਨੇ ਕੰਕਰੀਟ ਦੀਆਂ ਕੰਧਾਂ, ਬੈਰੀਕੇਡ ਹਟਾਏ। ਹਰਿਆਣਾ ਦੇ ਵਿੱਚ ਇੰਟਰਨੈਟ ਵੀ ਹੋਇਆ ਬਹਾਲ। ਮੁਕੇਰੀਆਂ ਤੋਂ ਬਾਅਦ ਪਠਾਨਕੋਟ ਦੇ ਵਿੱਚ ਸਰਕਾਰ ਵਪਾਰ ਮਿਲਣੀ ਦਾ ਆਯੋਜਨ। ਸੀਐਮ ਮਾਨ ਨੇ ਕਾਰੋਬਾਰੀਆਂ ਦੀਆਂ ਸੁਣੀਆਂ ਮੁਸ਼ਕਲਾਂ, ਬੋਲੇ ਅਸੀਂ ਅਜਿਹਾ ਮਾਹੌਲ ਦਿੱਤਾ ਹੈ ਕਿ ਵਪਾਰੀ ਖੁਦ ਹੀ ਭਰਨ ਲੱਗੇ ਨੇ ਟੈਕਸ। ਬਿਨਾਂ ਡਰਾਈਵਰ ਅਤੇ ਗਾਰਡ ਤੋਂ ਕਈ ਕਿਲੋਮੀਟਰ ਤੱਕ ਦੌੜਦੀ ਰਹੀ ਮਾਲ ਗੱਡੀ, 70-80 ਦੀ ਸਪੀਡ ਤੇ ਕਠੂਆ ਤੋਂ ਪਹੁੰਚੀ ਹੁਸ਼ਿਆਰਪੁਰ। ਰੇਲ ਮੰਤਰਾਲੇ ਨੇ ਦਿੱਤੇ ਜਾਂਚ ਦੇ ਆਦੇਸ਼। ਅੰਤਰਰਾਜੀ ਹਥਿਆਰ ਤਸਕਰ ਗਰੋਹ ਦਾ ਪਰਦਾਫਾਸ਼। ਜਲੰਧਰ ਪੁਲਿਸ ਨੇ ਗੈਂਗਸਟਰ ਲਖਬੀਰ ਲੰਡਾ ਦੇ 3 ਗੁਰਗਿਆਂ ਨੂੰ ਕੀਤਾ ਗ੍ਰਿਫਤਾਰ। ਹਵਾਲਾ ਦੇ ਪੈਸਿਆਂ ਤੋਂ ਮੰਗਵਾਏ ਹਥਿਆਰ ਵੀ ਬਰਾਮਦ। ਅਗਲੇ 3 ਮਹੀਨਿਆਂ ਤੱਕ ਨਹੀਂ ਹੋਵੇਗਾ ਮਨ ਕੀ ਬਾਤ। PM Modi ਬੋਲੇ ਸ਼ਾਇਦ ਮਾਰਚ ਦੇ ਵਿੱਚ ਲਾਗੂ ਹੋ ਜਾਵੇ ਚੋਣ ਜ਼ਾਬਤਾ। ਚੋਣਾਂ ਤੋਂ ਬਾਅਦ 111 ਦੇ ਸ਼ੁਭ ਅੰਕ ਦੇ ਨਾਲ ਮਨ ਕੀ ਬਾਤ ਦੀ ਮੁੜ ਹੋਵੇਗੀ ਸ਼ੁਰੂਆਤ। ਦਵਾਰਕਾ 'ਚ PM Modi ਨੇ ਕੀਤੀ ਸਕੂਬਾ ਡਾਈਵਿੰਗ। ਸਮੁੰਦਰ ਦੇ ਵਿੱਚ ਡੁਬਕੀ ਦਵਾਰਕਾ ਨਗਰੀ ਦੇ ਕੀਤੇ ਦਰਸ਼ਨ, ਬੋਲੇ ਮੇਰੇ ਲਈ ਇੱਕ ਸ਼ਾਨਦਾਰ ਅਨੁਭਵ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਥੋੜੀ ਦੇਰ ਦੇ ਵਿੱਚ ਪ੍ਰਧਾਨ ਮੰਤਰੀ Modi ਪੰਜਾਬ ਨੂੰ ਸਿਹਤ ਸੌਗਾਤ ਦੇਣ ਜਾ ਰਹੇ ਨੇ। PM Modi ਦੇਣਗੇ 3 ਸਿਹਤ ਸੰਸਥਾਨਾਂ ਦੀ ਸੌਗਾਤ। Bathinda AIIMS ਦੀ ਰਸਮੀ ਸ਼ੁਰੂਆਤ ਹੋਵੇਗੀ। Bathinda ਸਣੇ 5 AIIMS ਦੇਸ਼ ਨੂੰ ਸਮਰਪਿਤ ਕਰਨਗੇ ਪ੍ਰਧਾਨ ਮੰਤਰੀ। Bathinda, ਰਾਜਕੋਟ, ਰਾਏਬਰੇਲੀ, ਕਲਿਆਣੀ ਤੇ ਮੰਗਲਾਗਿਰੀ ਦੇ ਵਿੱਚ AIIMS ਦੀ ਸ਼ੁਰੂਆਤ ਕਰਨਗੇ ਪ੍ਰਧਾਨ ਮੰਤਰੀ। PM Modi Gujarat ਦੇ ਰਾਜਕੋਟ ਤੋਂ ਵਰਚੁਅਲੀ ਉਦਘਾਟਨ ਕਰਨਗੇ। ਇਸ ਤੋਂ ਇਲਾਵਾ ਸੰਗਰੂਰ ਅਤੇ ਫਿਰੋਜ਼ਪੁਰ ਨੂੰ ਵੀ ਮਿਲੇਗੀ PGI satellite centre ਦੀ ਸੌਗਾਤ। ਚੰਡੀਗੜ੍ਹ PGI ਦਾ ਸੰਗਰੂਰ ਦੇ ਵਿੱਚ ਸੈਟੇਲਾਈਟ ਸੈਂਟਰ ਖੁੱਲੇਗਾ। 300 ਬੈੱਡ ਵਾਲੇ ਸੈਟੇਲਾਈਟ ਸੈਂਟਰ ਦਾ ਉਦਘਾਟਨ ਹੋਵੇਗਾ। ਫਿਰੋਜ਼ਪੁਰ ਦੇ ਵਿੱਚ ਵੀ PGI ਦੇ ਸੈਟੇਲਾਈਟ ਸੈਂਟਰ ਦਾ ਨੀਂਹ ਪੱਥਰ ਰੱਖਿਆ ਜਾਵੇਗਾ। ਫਿਰੋਜ਼ਪੁਰ ਦੇ ਵਿੱਚ ਬਣੇਗਾ 100 ਬੈੱਡ ਵਾਲਾ ਸੈਟੇਲਾਈਟ ਸੈਂਟਰ। 2026 ਦੇ ਵਿੱਚ ਪੂਰਾ ਬਣ ਕੇ ਤਿਆਰ ਹੋਣ ਦਾ ਜਿਸ ਦਾ ਕਿ ਟੀਚਾ ਮਿੱਥਿਆ ਗਿਆ ਹੈ। ਹਰਿਆਣਾ ਨੂੰ ਵੀ ਸੌਗਾਤ ਦੇਣਗੇ ਪ੍ਰਧਾਨ ਮੰਤਰੀ। ਯੋਗ ਅਤੇ ਨੈਚੁਰਲ ਹੈਲਥ ਐਂਡ ਰਿਸਰਚ ਝੱਜਰ ਦਾ ਉਦਘਾਟਨ ਕੀਤਾ ਜਾਵੇਗਾ।
ਵਕਤ ਅਸੀਂ ਸੰਗਰੂਰ ਪਟਿਆਲਾ ਨੈਸ਼ਨਲ ਹਾਈਵੇ ਦੇ ਉੱਪਰ ਮੌਜੂਦ ਪਿੰਡ ਘਾਬਦਾਂ ਦੇ ਵਿੱਚ ਬਣੇ ਹੋਏ PGI satellite centre ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ PM ਦੇ ਵੱਲੋਂ 300 ਬੈੱਡਾਂ ਦਾ ਜਿਹੜਾ ਇੱਕ ਵੱਡਾ ਹਸਪੀਟਲ ਆ, ਇਹ ਹੁਣ ਲੋਕਾਂ ਦੇ ਲਈ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਜਾ ਰਿਹਾ, ਉਹਨਾਂ ਦੇ ਭੇਟ ਦਿੱਤਾ ਜਾ ਰਿਹਾ। ਤਾਂ ਕਾਫੀ ਜ਼ਿਆਦਾ ਅਗਰ ਆਪਾਂ ਗੱਲ ਕਰੀਏ ਸੰਗਰੂਰ, ਪਟਿਆਲਾ, ਮਲੇਰਕੋਟਲਾ, ਬਰਨਾਲਾ, ਤਾਂ ਨੇੜੇ ਦੇ ਜਿੰਨੇ ਵੀ ਜ਼ਿਲ੍ਹੇ ਹੈਗੇ ਨੇ ਉੱਥੇ ਦੇ ਮਰੀਜ਼ਾਂ ਨੂੰ ਇੱਕ ਵੱਖ-ਵੱਖ ਜਿਹੜੀਆਂ ਮੈਡੀਕਲ ਸਰਵਿਸਿਜ਼ ਇਸ ਜਗ੍ਹਾ ਦੇ ਉੱਪਰ ਹੈਗੀਆਂ ਨੇ ਜਿਹੜੀਆਂ ਉਹ ਮਿਲਣਗੀਆਂ। ਤਾਂ PM Modi ਦੇ ਵੱਲੋਂ ਹੁਣ ਲੋਕਾਂ ਦੇ ਲਈ ਇਹ ਜਿਹੜਾ ਹੈਗਾ ਹਸਪੀਟਲ, 300 ਬੈੱਡਾਂ ਦਾ ਹਸਪੀਟਲ ਇਹ ਸਪੁਰਦ ਕੀਤਾ ਜਾਊਗਾ। ਤਾਂ ਕੀ ਕੀ ਇੱਥੇ ਸਰਵਿਸਿਜ਼ ਮਿਲਣ ਜਾ ਰਹੀਆਂ ਨੇ, ਕਿੰਨੇ ਸਮੇਂ ਤੋਂ ਜਿਹੜਾ ਇਹ ਹੈਗਾ ਹਸਪੀਟਲ ਲੋਕਾਂ ਨੂੰ ਮੈਡੀਕਲ ਸਰਵਿਸਿਜ਼ ਦੇ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਪਲਾਨ ਨੇ, ਕੱਲ ਤੋਂ ਕਿੰਨੀਆਂ ਕਿ ਜਿਹੜੀਆਂ ਹੈਗੀਆਂ ਨੇ ਇੱਥੇ ਸਰਵਿਸਿਜ਼ ਸ਼ੁਰੂ ਹੋਣਗੀਆਂ। ਡਾਕਟਰ ਅਸ਼ੋਕ ਕੁਮਾਰ ਜੀ ਸਾਡੇ ਨਾਲ ਨੇ। ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ PM Modi ਲੋਕਲ ਜਿੰਨੇ ਵੀ ਸੰਗਰੂਰ ਦੇ, ਪਟਿਆਲੇ ਦੇ ਲੋਕਾਂ ਦੇ ਜਿਹੜਾ ਇਹ ਵੱਡਾ ਹਸਪੀਟਲ ਸਪੁਰਦ ਕਰ ਰਹੇ ਨੇ, ਕੀ ਪ੍ਰੋਗਰਾਮ ਰਹਿਣਾ?
देखिए, यहाँ हमने 2016 में टेम्परेरी OPD शुरू की थी, तब से हमारी OPD services चल रही हैं। जो भी मुख्य डिपार्टमेंट होते हैं, मेडिसिन, सर्जरी, गायनी, ENT, वो सब यहाँ पर OPD उनकी चल रही है। अब ये बिल्डिंग हमारी तैयार हो गई है, अब OPD हमने नई बिल्डिंग में शिफ्ट कर ली है और IPD services मतलब भर्ती करने वाली जो सेवाएं हैं वो हमारी शुरू हो गई हैं। 300 बेडेड ये हॉस्पिटल है, तो अब हमारा ये होगा कि पूरे 300 जो बेड हैं उनको हम चालू करें, सारे ऑपरेशन थिएटर चलें और एक्सरे मशीन, अल्ट्रासाउंड वगैरह ऑलरेडी यहाँ पे हैं, सारी लैब सर्विसेज यहाँ पे हैं।
डॉक्टर साहब, किन किन डिपार्टमेंट के यहाँ पे डॉक्टर मौजूद होंगे और कौन कौन सी मेडिकल सर्विसेज यहाँ पे मिलनी स्टार्ट हो जाएंगी?
यहाँ पे परमानेंट डॉक्टर्स हमने यहाँ इन जो बेसिक डिपार्टमेंट मैंने बताए हैं उनके हमने रिक्रूट कर दिए हैं। कुछ और जो रिक्रूटमेंट है वो पाइपलाइन में है। जैसे ही सारी ये कंसल्टेंट्स यहाँ पे आ जाएंगे तो सारी सर्विसेज हम शुरू कर पाएंगे।
ऑपरेशन थिएटर के बारे में आपने बताया, कौन कौन से ऑपरेशन यहाँ पे पेशेंट के होने शुरू हो जाएंगे और किस लेवल तक जो ट्रीटमेंट उनका होगा?
ऑपरेशन हमारे यहाँ पे जनरल सर्जरी, गायनी, ENT ये अभी हमारे स्टार्ट हो गए हैं। बाकी आई और अदर जो डिपार्टमेंट्स हैं उनके इक्विपमेंट्स वगैरह आने बाकी हैं और कंसल्टेंट हमारे आने बाकी हैं, बाकी वो सारे शुरू हो जाएंगे।
तो कैसे देखते हो कितने इलाके के लोग या पेशेंट यहाँ तक पहुँचते हैं और कितने इलाके को, जैसे ये अगर बात की जाए तो संगरूर, पटियाला, बरनाला, मलेरकोटला एक बड़े इलाके के जहाँ पे लोगों के लिए काफ़ी फैसिलिटीज मिलेंगी। अभी तक कितने इलाके के लोग यहाँ पे पहुँच रहे थे?
ये आसपास के लगभग सभी जो एरिया हैं वहाँ के लोग आते हैं यहाँ पे।
यहाँ पे हमारी जो मतलब जो PGI की सुविधाएं हैं, वही उसी रेट पे हम यहाँ पे देते हैं। जो चीज़ें वहाँ फ्री हैं, वो हम यहाँ पे फ्री देते हैं।
ਤਾਂ ਬਿਲਕੁਲ PM Modi ਦੇ ਵੱਲੋਂ ਜਿਹੜਾ ਹੈਗਾ ਵਰਚੁਅਲੀ ਤਰੀਕੇ ਦੇ ਨਾਲ ਇੱਥੇ ਇਹ 300 ਬੈੱਡ ਦਾ ਜਿਹੜਾ ਹਸਪੀਟਲ ਆ, ਉਹ ਇਲਾਕੇ ਦੇ ਲੋਕਾਂ ਦੇ ਜਿਹੜਾ ਹੈਗਾ ਸਪੁਰਦ ਕੀਤਾ ਜਾਊਗਾ। ਗੱਲ ਕਰੀਏ ਤਾਂ PGI Chandigarh ਵਿੱਚ ਜਾਣ ਦੇ ਲਈ ਜਦੋਂ ਲੋਕਾਂ ਨੂੰ ਮੁਸ਼ਕਲ ਆਉਂਦੀਆਂ ਸੀ, ਕਈ ਵਾਰ ਜਿਹੜੇ ਮਰੀਜ਼ ਸੀ ਉਹ ਦੂਰ ਜਾਣਾ ਜਾਂ ਦੂਰ ਸਫ਼ਰ ਕਰਨਾ ਉਹਨਾਂ ਨੂੰ ਦਿੱਕਤ ਆਉਂਦੀ ਸੀ, ਪਰ ਹੁਣ ਇਹ ਦਿੱਕਤਾਂ ਨਹੀਂ ਆਉਣਗੀਆਂ ਕਿਉਂਕਿ ਸੰਗਰੂਰ ਤੋਂ ਪਟਿਆਲਾ ਦੇ ਵਿੱਚ ਘਾਬਦਾ ਪਿੰਡ ਦੇ ਵਿੱਚ ਜਿਹੜਾ ਹੈਗਾ ਇੱਕ ਵੱਡਾ ਹਸਪੀਟਲ, ਤੁਹਾਨੂੰ ਪਹਿਲਾਂ ਬਿਲਡਿੰਗ ਵੀ ਦਿਖਾ ਦਾਂ ਕਿ ਹਰ ਇੱਕ ਜਿਹੜੀ ਬਿਲਡਿੰਗ ਹੈਗੀ ਆ ਉਹ ਇੱਥੇ ਤਿਆਰ ਹੋ ਚੁੱਕੀ ਆ। ਇੱਕ ਵੱਡੇ ਪੱਧਰ ਦੇ ਉੱਪਰ 300 ਬੈੱਡ ਦਾ ਜਿਹੜਾ ਇਹ ਹਸਪੀਟਲ ਆ, 300 ਮਰੀਜ਼ਾਂ ਦੀ ਜਿਹੜੀ ਇੱਥੇ ਟ੍ਰੀਟਮੈਂਟ ਆ ਉਹਨਾਂ ਨੂੰ ਮਿਲੂਗਾ। ਹਰ ਇੱਕ ਜਿਹੜਾ ਡਿਪਾਰਟਮੈਂਟ ਦੇ ਡਾਕਟਰ ਇੱਥੇ ਮੌਜੂਦ ਰਹਿਣਗੇ, ਹਰ ਇੱਕ ਤਰੀਕੇ ਦੇ ਜਿਹੜੇ ਆਪਰੇਸ਼ਨ ਨੇ ਉਹ ਇੱਥੇ ਹੋਣਗੇ ਤੇ ਜੋ ਸਹੂਲਤਾਂ ਮਰੀਜ਼ਾਂ ਨੂੰ PGI Chandigarh ਦੇ ਵਿੱਚ ਮਿਲਦੀਆਂ ਸੀ, ਉਹੀ ਸਾਰੀਆਂ ਸਹੂਲਤਾਂ ਹੁਣ ਘਾਬਦਾ PGI ਜਿਹੜਾ ਸੈਟੇਲਾਈਟ ਸੈਂਟਰ ਹੈਗਾ ਇੱਥੇ ਮਿਲਣਗੀਆਂ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ Modi ਨੇ 5 AIIMS ਹਸਪੀਟਲਾਂ ਦੀ ਸੌਗਾਤ ਹੈ ਦੇਸ਼ ਵਾਸੀਆਂ ਨੂੰ ਦਿੱਤੀ ਹੈ, ਜਿਸ ਦੇ ਵਿੱਚ ਹੈ Bathinda ਦਾ AIIMS ਹਸਪੀਟਲ। ਹਾਲਾਂਕਿ AIIMS ਹਸਪੀਟਲ ਦੀ OPD ਹੈ ਕੁਝ ਸਮਾਂ ਪਹਿਲਾਂ ਹੀ ਸਟਾਰਟ ਹੋ ਗਈ ਸੀ, ਪਰ ਪ੍ਰੋਪਰ ਤੌਰ ਤੇ ਫੰਕਸ਼ਨ ਹੈ AIIMS ਹਸਪੀਟਲ ਨਹੀਂ ਕਰ ਰਿਹਾ ਸੀ, ਜਿਸ ਦਾ ਵਰਚੁਅਲ ਤੌਰ ਤੇ ਉਦਘਾਟਨ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ Modi ਨੇ ਕੀਤਾ। ਔਰ ਇਸ ਤਰ੍ਹਾਂ ਦੇ 5 ਹੋਰ AIIMS ਨੇ ਜਿਹੜੇ ਉਹ ਦੇਸ਼ ਵਾਸੀਆਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਪੁਰਦ ਕੀਤੇ ਨੇ। 25,000 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ 5 ਹਸਪੀਟਲ ਤਿਆਰ ਹੋਏ ਨੇ, ਜਿਨ੍ਹਾਂ ਦੇ ਵਿੱਚ Bathinda ਦਾ AIIMS ਹਸਪੀਟਲ ਵੀ ਹੈ। ਇਸ AIIMS ਹਸਪੀਟਲ ਦੇ ਉਦਘਾਟਨ ਦੇ ਮੌਕੇ ਤੇ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ, ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਅਤੇ ਸਾਬਕਾ ਕੈਬਨਿਟ ਦੇ ਵਜ਼ੀਰ ਤੇ Bathinda ਤੋਂ ਸੰਸਦ ਹਰਸਿਮਰਤ ਕੌਰ ਬਾਦਲ ਦੇ ਨਾਲ ਸੁਨੀਲ ਜਾਖੜ ਵੀ ਇੱਥੇ ਮੌਜੂਦ ਰਹਿਣਗੇ। ਹਾਲਾਂਕਿ ਇਸ AIIMS ਹਸਪੀਟਲ ਦਾ ਕਾਫੀ ਜ਼ਿਆਦਾ ਫਾਇਦਾ ਜਿੱਥੇ ਪੰਜਾਬ ਦੇ Bathinda ਜਾਂ ਮਾਲਵਾ ਦੇ ਲੋਕਾਂ ਨੂੰ ਹੋਏਗਾ, ਉੱਥੇ ਦੂਸਰੇ ਪਾਸੇ ਨਾਲ ਲੱਗਦੇ ਸੂਬਾ ਹਰਿਆਣਾ, ਰਾਜਸਥਾਨ ਦੇ ਲੋਕਾਂ ਨੂੰ ਵੀ ਕਾਫੀ ਜ਼ਿਆਦਾ ਫਾਇਦਾ ਇਸ AIIMS ਹਸਪੀਟਲ ਦਾ ਮਿਲਣਾ ਹੈ, ਕਿਉਂਕਿ ਪਹਿਲਾਂ ਮਹਿੰਗਾ ਇਲਾਜ ਮਹਿੰਗੇ ਹਸਪੀਟਲਾਂ ਦੇ ਵਿੱਚ, ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਕਰਾਉਣਾ ਪੈਂਦਾ ਸੀ, ਪਰ ਜਦੋਂ ਤੋਂ AIIMS ਹਸਪੀਟਲ ਫੁੱਲ ਫੰਕਸ਼ਨ ਕਰੂਗਾ, ਕਿਤੇ ਨਾ ਕਿਤੇ ਜਾ ਕੇ ਲੋਕ ਸਿਹਤ ਸਹੂਲਤਾਂ ਨੂੰ ਲੈ ਕੇ ਰਿਲੀਫ ਮਹਿਸੂਸ ਕਰਨਗੇ। ਦੇਸ਼ ਭਰ ਦੇ ਵਿੱਚ ਅੱਜ 5 ਵੱਡੇ AIIMS ਹਸਪੀਟਲ ਹੈ ਦੇਸ਼ ਵਾਸੀਆਂ ਦੇ ਨਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੇ ਨੇ। Bathinda ਤੋਂ ਸੂਰਜ ਭਾਨ, news 18 punjab.
आज PGI के इतिहास में और punjab के इतिहास में बहुत बड़ा दिन है। आज माननीय प्रधानमंत्री जी PGI के संगरूर सैटेलाइट सेंटर को एवं फिरोजपुर के जो सैटेलाइट सेंटर को, दोनों को देश के लिए समर्पण करने जा रहे हैं।
आप सब जानते हैं कि पीजीआई एक धाम है। माननीय प्रधानमंत्री ने अपनी विजन और अपनी फुल निष्ठा के साथ हमारे साथ कोऑपरेट किया है, जिसके करके ये दोनों सेंटर आज punjab के रोगियों के लिए अब समर्पित किए जा रहे हैं। इन सैटेलाइट सेंटर्स में state of the art facilities होंगी। मरीज जो पीजीआई में इलाज करने आता है उसका इलाज संगरूर और फिरोजपुर में होगा। और आप ये जानते हैं जैसे पीजीआई धाम है, पीजीआई के ही डॉक्टर इन सैटेलाइट सेंटर्स को चलाएंगे, जिससे आप लोगों की जो इलाज है वो इंक्लूडिंग कैंसर की बीमारी, इंक्लूडिंग हार्ट की बीमारी, इंक्लूडिंग मेनी अदर डिसऑर्डर्स, वो वहां पे ही होगी। आपको पीजीआई तक आने की जरूरत नहीं पड़ेगी। पेशेंट्स को वहां state of the art machinery में देखा जाएगा, उनका इलाज होगा। इवेंचुअली उनको यहां आने की जरूरत अगर होगी तो वो यहां आएंगे।
ਰੁਖ ਕਰਾਂਗੇ ਅਗਲੀ ਖਬਰ ਦਾ। ਮੁੜ ਸ਼ੁਰੂ ਹੋਣ ਜਾ ਰਿਹਾ ਆਦਮਪੁਰ ਏਅਰਪੋਰਟ। 4 ਸਾਲ ਦੇ ਬਾਅਦ ਮੁੜ ਹੋ ਰਹੀ ਹੈ ਫਲਾਈਟਸ ਦੀ ਸ਼ੁਰੂਆਤ। 2 ਮਾਰਚ ਤੋਂ ਦਰਅਸਲ ਮੁੜ ਸ਼ੁਰੂ ਹੋਣਗੀਆਂ ਫਲਾਈਟਸ। ਪ੍ਰਧਾਨ ਮੰਤਰੀ Modi ਪਹਿਲੀ ਫਲਾਈਟ ਨੂੰ ਲਾਂਚ ਕਰਨਗੇ। ਆਦਮਪੁਰ ਹਿੰਡਨ ਫਲਾਈਟ ਦੀ ਸ਼ੁਰੂਆਤ ਹੋਵੇਗੀ। ਆਦਮਪੁਰ ਦੇ ਵਿੱਚ ਸਿਵਲ ਹਵਾਈ ਅੱਡੇ ਦੀ ਸਹੂਲਤ 2018 ਦੇ ਵਿੱਚ ਸ਼ੁਰੂ ਹੋਈ ਸੀ। ਉਸ ਵੇਲੇ ਸਪਾਈਸ ਜੈਟ ਨੇ ਦਿੱਲੀ ਦੇ ਲਈ ਉਡਾਣਾਂ ਸ਼ੁਰੂ ਕੀਤੀਆਂ ਸਨ। ਹਾਲਾਂਕਿ ਕੋਵਿਡ ਮਹਾਮਾਰੀ ਦੇ ਦੌਰਾਨ ਸਾਲ 2020 ਦੇ ਵਿੱਚ ਸਰਵਿਸ ਸੇਵਾ ਬੰਦ ਕਰ ਦਿੱਤੀ ਗਈ ਸੀ। ਕਾਂਗਰਸ ਆਪ ਗੱਠਜੋੜ ਤੇ ਪ੍ਰਤਾਪ ਸਿੰਘ ਬਾਜਵਾ ਦਾ ਵੱਡਾ ਬਿਆਨ ਆਇਆ। ਮੈਂ ਆਮ ਆਦਮੀ ਪਾਰਟੀ ਦੇ ਖਿਲਾਫ ਹਾਂ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਪ੍ਰਚਾਰ ਨਹੀਂ ਕਰਾਂਗਾ। ਮੈਂ ਹਰਿਆਣਾ ਦੇ ਵਿੱਚ ਆਪ ਦੇ ਲਈ ਚੋਣ ਪ੍ਰਚਾਰ ਨਹੀਂ ਕਰਾਂਗਾ। ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਕਾਂਗਰਸ ਦੇ ਸੀਨੀਅਰ ਲੀਡਰ ਨੇ, ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ, ਜਿੱਥੇ ਕਿ ਕੱਲ੍ਹ ਹੀ ਰਸਮੀ ਐਲਾਨ ਕੀਤਾ ਗਿਆ ਹੈ ਪੰਜ ਸੂਬਿਆਂ ਦੇ ਵਿੱਚ ਕਾਂਗਰਸ ਤੇ ਆਪ ਦਾ ਗੱਠਜੋੜ ਹੋਇਆ, ਤਾਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਮੈਂ ਆਮ ਆਦਮੀ ਪਾਰਟੀ ਦੇ ਖਿਲਾਫ ਹਾਂ, ਆਮ ਆਦਮੀ ਪਾਰਟੀ ਦੇ ਹੱਕ ਵਿੱਚ ਪ੍ਰਚਾਰ ਨਹੀਂ ਕਰਾਂਗਾ।
ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਗਿਆ, ਤੁਸੀਂ ਜਾਓਗੇ ਪ੍ਰਚਾਰ ਕਰਨ ਆਪ ਹਰਿਆਣਾ ਦੇ ਨਾਲ?
ਕਿਹਦੇ ਜੀ? ਅਸੀਂ ਕਿਤੇ ਨਹੀਂ ਜਾਵਾਂਗੇ। ਅਸੀਂ punjab ਦੇ ਵਿੱਚ ਵੇਖੋ, ਪਹਿਲੇ ਉੱਥੋਂ ਹੀ ਤੁਹਾਨੂੰ ਮੈਂ ਦੱਸਿਆ ਸੀ, ਸਾਡੀ ਕਲੀਅਰ ਕੱਟ ਅੱਜ ਤੋਂ 6 ਮਹੀਨੇ ਪਹਿਲੇ ਸੀ, ਸਾਡਾ ਕੋਈ ਆਪ ਨਾਲ punjab 'ਚ ਲੈਣ ਦੇਣ ਨਹੀਂ।
ਨਹੀਂ ਸਰ,
ਫਿਰ ਇੱਕ ਦੂਜੇ ਦੇ
ਨਾ
ਜੇ ਸਰ ਲਿਸਟ 'ਚ
ਖਿਲਾਫ ਤੁਹਾਨੂੰ ਬਿਆਨ ਵੀ ਦੇਣੇ ਪੈਣਗੇ।
ਤੇ ਰੋਜ਼ ਦੇ ਰਹੇ ਕਿਤੇ ਹੋਰ, ਇੱਥੇ ਮੈਂ ਇਹਦੇ ਆਪ ਦੇ ਖਿਲਾਫ ਹੀ ਆਇਆ,
ਨਾਮ ਆ ਗਿਆ ਸਟਾਰ
ਜੀ
ਇਹਨਾਂ ਦੇ ਹੱਕ 'ਚ ਥੋੜਾ ਆਇਆ।
ਬਾਜਵਾ ਸਾਹਿਬ,
ਜੀ,
ਹਾਂ,
ਹਰਿਆਣਾ 'ਚ ਜੇ ਲਿਸਟ 'ਚ ਨਾਮ ਆ ਗਿਆ ਵੀ ਪ੍ਰਚਾਰ ਕਰਨ ਜਾਣਾ
ਮੈਂ ਬਿਲਕੁਲ ਨਹੀਂ ਜਾਊਂ।
ਹੋਰ ਵੀ ਨਹੀਂ ਕੋਈ ਜਾਂਦਾ ਪੰਜਾਬ ਤੋਂ?
ਨਾ ਮੈਨੂੰ ਇਹ ਮੈਂ ਆਪਣੀ ਜੋ ਆਪਣਾ ਹਰ ਸਵਾਰੀ ਆਪਣੇ ਸਮਾਨ ਦੀ ਜ਼ਿੰਮੇਵਾਰ ਹੁੰਦੀ।
ਜ਼ਿੰਮੇਵਾਰ।
ਤੁਸੀਂ ਮੈਨੂੰ ਪੁੱਛਿਆ, ਮੈਂ ਜਵਾਬ ਦਿੱਤਾ। ਹੁਣ ਬਾਕੀ ਸਮਾਨ ਚੁੱਕਣ ਨੂੰ ਤਿਆਰ ਨੇ ਕਿ ਛੱਡਣ ਨੂੰ ਤਿਆਰ ਹੋ ਤੇ ਉਹੀ ਦੱਸ ਸਕਦੇ।